ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਲਓ ਜੀ, ਮੈਂ ਕਿਹਾ ਇੱਕ ਵੀਡੀਓ ਆਹ ਬਲੌਗ 'ਚ ਵੀ ਪਾਏ ਦੀ ਏ ਤੇ ਮੋਟਰ ਦਿਖਾ ਦਿੰਦਾ ਤੁਹਾਨੂੰ ਸਾਰੀ। ਤੇ ਮੋਟਰ ਆਪਾਂ ਨੇ ਪਹਿਲਾਂ ਐਨ ਖਲਾਰਾ ਜਿਹਾ ਪੈ ਗਿਆ ਸੀਗਾ, ਘਾਹ ਘੂ ਕਾਫੀ ਉੱਗਿਆ ਸੀਗਾ ਤੇ ਘਾਹ ਵੀ ਆਪਣਾ ਉੱਗਣ ਲੱਗ ਗਿਆ ਵੀ ਦੁਬਾਰਾ। ਤੇ ਇੱਧਰ ਕਿਆਰੀਆਂ ਵੀ ਅੰਕਲ ਨੇ ਐਨ ਬਣਾਤੀਆਂ। ਆਹ ਦੇਖੋ। ਤੇ ਇੱਧਰ ਅਸੀਂ ਮੋਟਰ ਦਾ ਵੀ ਸਾਰਾ ਸਮਾਨ ਬਾਹਰ ਕੱਢਿਆ, ਕਿਉਂਕਿ ਅੰਦਰ ਚਾਬੀ ਕੱਟੀ ਵੀ ਅੰਦਰ ਨਾ ਸਲਾਬ ਜੀ ਬਹੁਤ ਪੈ ਗਈ ਸੀ ਪਹਿਲਾਂ ਮੇਰੇ ਉਹ ਨਿੰਮੇ ਅੱਛੇ ਨੂੰ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ।
ਇੱਧਰ ਮੇਰਾ ਗੁੱਜਰ ਅੰਕਲ ਨੂੰ ਜੀ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।
ਠੀਕ ਹੈ ਜੀ, ਲੇਟ ਤਾਂ ਨਹੀਂ ਹੋ ਗਏ ਅੱਜ ਅਸੀਂ?
ਹਾਂਜੀ ਹਾਂਜੀ। ਨਹੀਂ ਨਹੀਂ, ਕੋਈ ਗੱਲ ਨਹੀਂ, ਮੈਨੂੰ ਤਾਂ ਪਤਾ ਵੀ ਘਰ ਦੇ ਕੰਮਾਂ ਚੋਂ ਟਾਈਮ ਤਾਂ
ਥੋੜਾ ਜਿਹਾ ਲੇਟ ਹੋ ਗਏ
ਹਾਂ, ਘਰਾਂ ਵੀ ਘਰਾਂ ਵੀ ਸਫਾਈ ਜੀ ਹੋ ਰਹੀ ਹੈ।
ਲੱਗ ਹੀ ਜਾਂਦਾ। ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ, ਇਹ ਵੀ ਜ਼ਰੂਰੀ ਹੈ ਭਾਈ, ਘਰ
ਹਾਂ,
ਤੇ
ਜ਼ਰੂਰੀ ਹੈ। ਮੈਂ ਤਾਂ ਇਹਨੂੰ ਕਹਾਂਗਾ ਇੱਥੇ ਦੀ ਪਰਵਾਹ ਨਾ ਕਰ, ਹੁਣ
ਉਹੀ ਤਾਂ ਗੱਲ ਆ ਬਈ।
ਇਹ
ਮੈਂ ਹੈਗਾ, ਹੁਣ ਕੋਈ ਚੱਕਰ ਨਹੀਂ।
ਪੈ ਹੁਣ ਤਾਂ ਸਬਜ਼ੀਆਂ ਲਾ ਦੇ ਹੁਣ ਜਿਹੜੇ ਧਨੀਆ ਮੇਥੀ।
ਸਬਜ਼ੀਆਂ ਲਾਤੇ, ਪਾਲਕ ਬੀਜਤੀ, ਮੇਥੀ,
ਸਬਜ਼ੀਆਂ ਲਾਤੀਆਂ ਸੀ, ਆ ਦੇਖੋ ਸੀ ਆ ਕੇ ਪਿੱਛੇ ਨੂੰ।
ਵਧੀਆ ਵਧੀਆ।
ਧਨੀਆ ਸਾਰਾ ਕੁਝ ਲਾਇਆ ਪਿਆ ਆਪਾਂ ਨੇ, ਦੇਖਦਾ
ਹੋਰ ਹੋਰ।
ਤੇ ਇੱਧਰ
ਉਹੀ ਉੱਪਰ ਗੰਦ ਪਿਆ ਤੇ
ਉਰੇ ਕੱਦੂ ਲੱਗਿਆ ਹੋਤਾ ਪਹਿਲਾਂ।
ਕੱਦੂ ਕੁੱਦੂ ਗਾ ਤੋੜੀ ਗਏ ਲੋਕ ਛੱਡ
ਨਹੀਂ ਨਹੀਂ ਨਹੀਂ, ਕੱ- ਕੱਦੂ ਇੱਕ ਐਡਾ ਬੜਾ ਕੱਦੂ ਤੋਂ ਆਹ ਆਹ ਵੀ ਬੀਜਤਾ ਮੈਂ।
ਸਰੋਂ
ਬੀਜਤੀ ਆ ਮੇਥੇ।
ਮੇਥੇ ਆ,
ਇਹ ਵੀ ਬੀਜਿਆ ਹੋਇਆ ਨਾ?
ਨਹੀਂ ਨਹੀਂ, ਇਹ ਨਹੀਂ, ਆ
ਇਹ ਚ ਨਹੀਂ,
ਆਹ ਬੀਜੇ ਹੋਏ ਆ।
ਮੂਲੀਆਂ, ਆਹ ਦੋ ਮੇਥੇ ਆ ਇਹ।
ਇਹ ਚ ਬੀਜਿਆ ਹੋਇਆ।
ਬਸ ਠੀਕ ਆ ਫਿਰ।
ਤੇ ਇੱਧਰ ਸਾਡਾ ਬਾਈ ਸਾਗ ਵੀ ਹੋ ਚੱਲਿਆ ਨਾ।
ਆਹ ਧੜਾ ਆਹ ਗਾਜਰਾਂ, ਆਹ ਮੇਥੇ, ਆਹ ਮੇਥੀ,
ਇੱਧਰ ਸਾਗ, ਇੱਧਰ ਅੰਕਲ ਕਿਆ ਬੀਜਿਆ? ਪਾਲਕ ਤੇ ਧਨੀਆ ਨਾ, ਮੇਥੇ ਤੇ
ਮੇਥੀ ਆ ਮੇਥੀ।
ਮੇਥੀ, ਪਾਲਕ,
ਪਾਲਕ, ਮੇਥੇ ਤੇ ਪਾਲਕ। ਬੱਟਾ ਵਾ ਅਸੀਂ ਬੀਜੇ ਵੇ ਆਪਣੇ ਮੂਲੀਆਂ ਤੇ ਆਜ ਸਲਗਮਾਂ ਤੇ ਹਲੇ
ਸਗਮਲਾ।
ਬਾਬਾ ਫਿਰ ਖਾ।
ਧਨੀਆ ਬੀਜਣਾ ਸੀ।
ਧਨੀਆ ਇਹਨੇ ਗਿੱਲਾ ਨਾ ਖੇਤ ਗਿੱਲੇ ਚ ਹੁੰਦਾ ਨਹੀਂ ਧਨੀਆ,
ਗਿੱਲ ਹੂੰ
ਹੂੰ,
ਪੰਦਰਾਂ ਦਿਨ ਗਰਮਾ ਚ ਹੋਣਾ।
ਧਨੀਏ ਦੇ ਬਾਈ ਇੱਕ ਹੋਰ ਜੱਟ ਆਈਟਮ ਵੀ ਤੀ ਨਵੀਂ, ਉਹ ਗਾਜਰਾਂ ਵੀ ਐਤਕੀ ਲਾ ਕੇ ਦੇਖ ਲੈਂਦੇ ਗਾਜਰਾਂ, ਵੈਸੇ ਹੁੰਦੀ ਆਪਣੇ
ਲੈ ਲਾ ਦੋ ਲਾ, ਵਧੀਆ।
ਲਾਤੀਆਂ ਲੱਗੀਆਂ ਹੋਈਆਂ ਦੇਖ,
ਘੱਟੇ ਆ। ਆਹ ਲਾਤੀਆਂ ਇਹ ਚ
ਬੇਲਾਂ ਸਾਰੀਆਂ ਪੱਟਦੀਆਂ, ਵਧੀਆ ਕਰਿਆ।
ਬੇਲਾਂ ਫਿਰ ਖਲਾਰਿਆ ਪਿਆ ਯਾਰ ਬਹੁਤ।
ਆਹ ਨਿੰਮੇ ਇੱਥੇ ਕਿੰਨਾ ਗੰਦ ਦਾ, ਪੱਤੇ ਹੀ ਪੱਤੇ ਸਾਲੇ।
ਉਹ ਚੱਲ ਆ ਬੈਂਗਣੀ ਤਾਂ ਰੱਖ ਲਈਏ ਹਨਾ।
ਹੂੰ ਬੈਂਗਣੀ ਤਾਂ ਸੋਹਣੀ ਹੋਈ ਜਾਂਦੀ ਯਾਰ,
ਹੂੰ,
ਨਹੀਂ ਆ ਗਿਆ ਫੁੱਲ
ਬੈਂਗਣੀ ਕਿੰਨੀ ਹੋਈ ਵੀ ਆ।
ਹੋਰ ਹੋਰ ਬਸ ਲੱਗਣੀਆਂ ਹੁਣ ਲੱਗਣ ਲੱਗ ਗਈਆਂ।
ਬਸ ਅੱਜ ਅੰਕਲ ਤੋੜ ਲਿਓ ਸਾਰੀਆਂ ਇਹ, ਅੱਜ ਤੋੜ ਲਿਓ, ਅੱਜ ਲੈ ਕੇ ਜਾਣੀ ਆ ਮੈਂ ਘਰ ਨੂੰ।
ਹੈ। ਕਿੰਨੀਆਂ ਕੁ ਪੁੱਤ ਇਹਨੇ ਹੋਰ ਹੋਰ ਮਣ ਮਣੀਆਂ
ਭਾਈ ਮੈਂ ਇਹਨਾਂ ਤੇ ਤਾਂ ਜਿੰਨੇ ਹੈਗੇ ਦੋ ਚਾਰ ਹੀ ਬਹੁਤ ਆ, ਆਲੂ ਪੈ ਜਾਂਦੇ ਵਿੱਚ।
ਹੋਰ ਹੋ ਲੈਣ ਦੇ ਇੰਨੇ ਕੁ ਤੋੜ ਮੈਂ ਕਹਿੰਦਾ ਤੋੜਨੇ ਦਿੰਦਾ ਉਰੇ ਆਉ- ਆਉਣੇ ਨੀ ਦਿੰਦਾ।
ਨਾ ਘਰ ਦੋ ਕੁ ਪਈਆਂ ਹੋਰ।
ਅੱਛਾ, ਫਿਰ ਤੋੜ ਦੂੰਗਾ ਮੈਂ।
ਹੂੰ ਫਿਰ ਤੋੜ ਕੇ ਲੈ ਕੇ ਜਾਂਦਾ।
ਇੱਕ ਦੋ ਪਪੂਲਰ ਕਈ ਗਿਰ ਗਏ ਹੈ।
ਪਪੂਲਰ ਤਿੰਨ ਗਿਰ ਗਏ, ਤਿੰਨ ਵਿੱਚ ਇੱਕ ਸਾਡਾ ਪਪੂਲਰ ਉਹ ਗਿਰ ਗਿਆ, ਇੱਕ ਉਹ ਗਿਰ ਗਿਆ ਤੇ ਇੱਕ ਆਹ ਟੇਢਾ ਹੋਇਆ ਵਾ।
ਹਾਂ, ਚਾਰ, ਇੱਕ ਇੱਧਰ ਗਿਰ ਗਿਆ, ਤਿੰਨ ਇੱਧਰ ਗਿਰ ਗਏ, ਇੱਕ ਇੱਧਰ ਗਿਰ ਗਿਆ।
ਇੱਕ ਬੰਦਾ ਬੁਲਾਇਆ ਤਾਂ ਪਿਆ ਸੀ, ਹਲੇ ਆਉਂਗਾ ਕਹਿੰਦਾ।
ਉਹ ਵੀ ਵਢਵਾ ਦੀ ਵਿੱਚ।
ਤੇ ਦੋ ਕੁ ਅਸੀਂ ਇਹ ਵੀ ਵਢਾ ਦੇਣੇ ਅਸੀਂ।
ਐ ਵਢਾ ਦੇਣੇ ਨਿੰਮੇ ਤਾਰਾਂ ਵਾਲੇ ਜੇ ਗਿਰ ਗਏ ਤਾਰ ਨੂੰ ਔਖਾ ਤਾਂ ਹੋਊਗਾ।
ਡੈਡੀ ਨਾਲ ਗੱਲ ਹੋ ਗਈ ਐ ਨਾ, ਜਿਹੜੀ ਇਹ ਤਾਰ ਜਾਂਦੀ ਬਿਜਲੀ ਵਾਲੀ,
ਇੱਕ ਉਹ ਦੋ ਦੋ ਆ ਉਹ ਪਰਾਂ
ਇਹ ਬਾਈ ਇਹ ਉੱਪਰ ਦੇ ਵੜ ਜਾਣੇ ਫਿਰ ਇਹਦਾ ਨੁਕਸਾਨ ਹੁੰਦਾ, ਇਹ ਆਪਾਂ ਨੂੰ ਫਾਇਦਾ, ਆਪਾਂ ਨੂੰ
ਇਹਨੂੰ। ਹੂੰ ਐ ਨਾ ਜੇ
ਆ ਪਟਾ ਦੇਣੇ ਇਹ ਦੋ, ਉਹ ਪਟਾ ਦੇਣੇ ਤਾਰ ਵਾਲੇ ਉਹ
ਬਹੁਤ।
ਬਾਈ ਚਾਂਸ ਜੇ ਥੱਲੇ ਗਿੱਲਾ ਹੋ ਗਿਆ, ਹਵਾ ਚੱਲ ਪਈ, ਗਿਰ
ਉਹ ਇੱਕ।
ਹਾਂ, ਗਿਆ ਗਿਆ ਕਰੰਟ ਆ ਜਾਂਦਾ ਇਹਨਾਂ 'ਚ।
ਗਏ, ਕਿਉਂਕਿ ਹੋਇਆ ਵੀ ਟੇਢੇ ਪਏ ਵੇ।
ਹੋਰ
ਹਾਂ, ਕਿ ਵਢਾਏ ਦੀ ਇਹ ਤਾਂ ਚੰਗਾ।
ਹੋਰ ਇੱਥੇ ਕੋਈ ਲਮਕ ਗਿਆ ਸੀਗਾ ਨਾ, ਏਦਾਂ ਹੱਸਦਾ ਏ ਕਿਤੇ ਲਾ।
ਹੋਰ ਕਹਿੰਦੇ ਭਾਈ ਜੜਾਂ ਜਿਹੀਆਂ ਕੱਢੀ ਅਸੀਂ ਇੱਥੇ ਉੱਥੇ ਪਿੱਛੇ ਤੇ ਕੱਟੇ ਨਹੀਂ ਹੋਣੀ।
ਹਾਂ। ਹੋਰ
ਇਹ ਨੀ ਬਹੁਤ ਜਾਂਦਾ ਕੰਮ ਜਿਹਾ ਹੋ ਲੈਣਾ।
ਹਾਂ, ਇਹਨੂੰ ਸਾਰੀ ਧਰਤੀ 'ਚ ਕਰੰਟ ਆ ਜਾਣਾ।
ਉਹੀ ਤਾਂ ਗੱਲ ਆ
ਹੂੰ। ਬਾਕੀ ਆ ਨਵੇਂ ਚ ਅੰਦਰ ਦਿਖਾਵਾਂ।
ਇਹ ਉਹ ਜਿੰਦਾ ਲਾਇਆ ਸੀ ਉੱਤੇ ਯਾਰ। ਚੱਲ ਕੋਈ ਨੀ, ਕੋਲ ਲੱਗ ਪਰੇ ਉੱਪਰ ਜਾ ਤੂੰ। ਨਾਲੇ ਯਾਰ ਉਹ ਤਾਂ ਲਿਆ ਦੇ ਮੈਨੂੰ।
ਕਿਆ
ਬਸ।
ਇੱਕੇ ਲਾਇਆ ਵਾ ਲੈ।
ਭਾਈ। ਦੇਖਾ ਸਲਾਬ ਬਹੁਤ ਚੜ ਗਈ ਤੇਰੇ
ਹੋਰ ਯਾਰ, ਇਹ ਤਾਂ ਸਾਫ ਵਧੀਆ ਕਰਿਆ ਮੈंने ਮੈਂ
ਹਾਂ,
ਲਾਹੌਰ।
ਇਹ ਤਾਂ ਹੁਣ ਵਧੀਆ ਤਾਂ ਲੱਗਦਾ।
ਪੱਠੀ ਵਰਤਦੇ ਆ ਕਿ ਨਹੀਂ?
ਅੱਜ ਕਹਿੰਦਾ ਅੱਜ ਹੈ
ਆ ਪੱਠੀ ਵਰਤਦੇ ਆ ਕਿ ਨਹੀਂ?
ਠੀਕ ਨਹੀਂ ਬਰਤਨ ਵਾਲੇ ਚਲੇ ਗਏ।
ਕਿਹੜੀ ਇਹ? ਨਹੀਂ ਅੰਕਲ, ਅਜੇ ਇਹ ਵੀ ਕਰ ਦਿਓ, ਆ ਚੱਕ ਦਿਓ ਮਿੱਟੀ ਜੀ।
ਲੈ
ਅੱਛਾ,
ਆਪਾਂ ਨੇ ਐ ਪਰ ਵੀ ਘੋਲੂਓ ਪਵਾ ਦੇਣਾ, ਬੰਦੇ ਕਰਾ ਦੇਣਾ ਇਹ ਵੀ ਚੂਹੀਆਂ ਤੇ।
ਠੀਕ।
ਆ ਕਿਹੜੀ ਉਹ ਆ ਭੱਠੀ ਆ ਡੀਜ਼ਲ ਵਾਲੀ?
ਕਿਹੜੀ
ਇਹ ਤਾਂ ਉਹ ਆ ਰੱਖਣੇ ਦੇ ਕੰਮ।
ਨਾ ਡੀਜ਼ਲ ਵਾਲੀ ਨਹੀਂ, ਇਹ ਤਾਂ ਉਹ ਤੀ ਡਰਮ ਰੱਖਣ ਵਾਲਾ ਤਾਂ ਪਾਣੀ ਵਾਲਾ, ਉਹਦੇ ਵਾਸਤੇ ਤਾਂ ਇਹ।
ਕਿਆ
ਇਹ ਤਾਂ ਮੈਂ ਮਿਸਤਰੀ ਬੁਲਾ ਲਿਆ ਸ਼ਾਮ ਨੂੰ, ਕਹਿੰਦਾ ਪੈਂਤੀ ਕਿਲੋ ਸੀਮੈਂਟ ਲਈ, ਨੇਰੂ ਜਿਹਾ ਬਣਾ ਕੇ ਪਾ ਦੇਣਾ ਆਪਣਾ, ਇਹਨਾਂ ਫਰਸ਼ ਸਾਫ਼ ਹੋ ਜਾਣਾ।
ਆਉਗਾ ਪਈਆਂ ਪਈਆਂ ਨੂੰ ਲਿਆਈ।
ਨਾ ਮੈਂ ਕਿਹਾ ਇਕੱਲਾ ਹੀ ਆ।
ਭਾਈ ਆ ਕਾਹਦੇ ਵਾਸਤੇ ਆ ਕੁੱਤੀ ਜੀ?
ਇਹ ਉਹਦੀ ਕਟਰ ਦੀ ਤੀ, ਜਿਹੜਾ ਘਾਹ ਵੱਢਣ ਵਾਲਾ ਤਾਂ ਆਪਣਾ, ਉਹਦਾ ਕਟਰ ਤਾਂ ਇਹ।
ਅੱਛਾ,
ਉਹ ਪਤਾ ਨਹੀਂ ਯਾਰ ਕਿਹਦੇ ਕੋਲੋਂ ਮੁੜ ਕੇ ਮਿਲਿਆ ਨਹੀਂ ਉਹ, ਪਤਾ ਨੀ ਕੌਣ ਲੈ ਹੈ।
ਕੀ ਚਮਕੌਰ ਦਾ ਚਮਕੌਰ ਹੋਣਾ ਹੈ, ਚਮਕੌਰ ਦਿੱਤਾ ਤਾਂ ਸਰੋਂ
ਚਮਕੌਰ। ਹਾਂ, ਨਾ ਨਾ ਸਰਮਾ ਤਾਂ ਲਿਆਏ ਤੇ ਫੇਰ ਬੰਦਾ ਲੈ ਗਿਆ ਤਾਂ ਕੋਈ ਮੰਗ ਕੇ, ਉਹ ਮੈਨੂੰ ਪਤਾ ਨਹੀਂ ਕੌਣ ਲੈ ਕੇ ਗਿਆ।
ਆ ਰਹੇ ਨੇ ਮੈਂ ਹੱਥ ਕਿਆ ਕਰੇ।
ਆ ਬੈੱਡ ਦੇਖੋ ਵੀ ਸਾਡਾ ਸਾਰਾ ਟੁੱਟ ਗਿਆ।
ਹੋ ਗਿਆ ਯਾਰ, ਦਰਬਾਰ ਤਾਂ
ਕਿਆ ਫਾਇਦਾ ਹੈ, ਤੁਸੀਂ ਸਾਰੇ ਆਰਾਮ ਨਾਲ ਬੈਠ ਆਰਾਮ ਨਾਲ ਬੈਠੇ ਨੂੰ ਬੈਠੇ
ਹੋਰ
ਉਹ ਬਰਬਾਦ ਕਰਤਾ।
ਹੂੰ।
ਇਹਦੇ ਥੱਲੇ ਹੁਣ ਸਪੋਰਟ ਆਉਣੇ ਵਾਲੀ ਆ, ਤਾਂ ਇਹਨੇ ਟਿਕਣਾ ਏ।
ਵਿੱਚ ਤਾਂ ਖਾਲੀ ਕਰਤਾ।
ਹਾਂਜੀ, ਉਹ ਤਾਰਾਂ ਤੇ ਫਰਕ ਨਹੀਂ ਬੜਿਆ ਯਾਰ।
ਹਾਂ,
ਭਾਈ ਥੱਲੇ
ਆ ਦੇ ਫਿਰ ਵੀ ਆ ਦੇ ਚੂਹਾ ਹੁੰਦਾ
ਕਿੱਥੇ ਆਉਂਦਾ ਵਿੱਚ
ਸੁੰਬਰਿਆ ਤਾਂ ਇਹ ਨਹੀਂ ਲੋਟ ਹੈ।
ਇਹ? ਕਿੱਥੇ ਫੇਰ ਹੋ ਗਿਆ ਕੰਮ।
ਹੋਰ
ਖੜ ਜਾ, ਖੜ ਜਾ, ਖੜ ਜਾ।
ਇਹ ਵੜਦਾ ਪਤਾ ਨਹੀਂ ਚੂਹਾ ਕਿੱਥੇ ਨੂੰ ਆ।
ਤੂੰ ਜਾਓ।
ਉਹ ਇੱਥੇ ਨੂੰ ਵੜਦਾ ਏ।
ਥੱਲੇ ਨੂੰ
ਆਹ ਮੋਰੀ ਚ ਇੱਧਰ ਤੋਂ ਤਾਂ ਨਹੀਂ ਵੜਦਾ।
ਇਹਦੇ ਚ ਚੇੜ ਰੱਖੋ ਭਾਈ, ਚੇੜ ਹੈਗੀ।
ਨਹੀਂ, ਦਵਾਈ ਰੱਖ ਦੋ ਇਹਨੂੰ, ਖੋਲੇ ਦੋ ਇੱਕ ਪਾਸਾ, ਹਵਾ ਲੱਗ ਜੂਗੀ।
ਹੂੰ।
ਮੈਂ ਹੀ ਖੋਲੇ ਤਾਂ ਰਾਤ ਨੂੰ ਕਹਿਣੇ ਕਰਕੇ ਬੁਲਾ।
ਆਹ ਅੰਕਲ ਐ ਸਾਫ਼ ਕਰਿਆ ਤੇ ਵਿੱਚ ਚੂਹਾ ਦੇਖੋ ਫੇਰ ਖਲਾਰਾ ਪਾ ਗਿਆ। ਵੈਸੇ ਆਪਾਂ ਨੇ ਅੰਦਰ ਟਾਈਲਾਂ ਲਵਾ ਦੇਣੀ ਸੀ ਐਤਕੀ। ਮੋਟਰ ਉੱਚੀ ਕਿੰਨੀ ਕੁ ਚੱਕ ਹੋਣੀ ਸੀ?
ਹੈਂ?
ਕਿੰਨੀ ਕੁ ਡੈਡੀ ਕਿੰਨੀ ਕਹਿੰਦੇ ਨੇ ਮੋਟਰ?
ਨਹੀਂ, ਮੈਂ ਤਾਂ ਕਹਿੰਦਾ ਇਹਦੇ ਵਿੱਚ ਟਾਇਲ ਲਵਾ ਦੇ ਦੂਈ ਉਹ।
ਨਾ ਟਾਇਲ ਤਾਂ ਅਸੀਂ ਕਰਾਂ ਲਿਆ ਕੇ ਰੱਖੀ ਵੀ ਆ ਮੋਟਰ ਮੋਟਰ ਵਾਸਤੇ, ਅੰਦਰ ਵਾਸਤੇ
ਹੈਂ? ਉਰੇ ਆਹੋ, ਇਹ ਟਾਇਲੇ ਲੱਗਣੀ ਆ ਇਹਦੇ ਉੱਪਰ।
ਟਾਇਲ ਜਾਂ ਆਪਣਾ ਉੱਧਰ ਕੰਮ ਨਿਬੜ ਜਾਣਾ ਤਾ ਸਾਰਾ, ਉਹਦੇ ਬਾਅਦ ਟਾਈਲਾਂ ਨੂੰ ਉਰੀ ਬੁਲਾਉਣਾ ਸੀਗਾ।
ਹਾਂ,
ਡੈਡੀ ਤਾਂ ਕਹਿੰਦੇ ਪਤਾ ਨਹੀਂ ਉੱਚੀ ਚਕਾਉਣੀ ਇੰਨੀ ਇੰਨੀ ਕੁ।
ਆਹੋ, ਇੰਨੇ ਨਹੀਂ ਉਹ ਲੋਟ ਹੈ। ਤਖਤੇ ਨੂੰ ਵੀ ਦੇਖਣਾ, ਤਖਤਾ ਵੀ ਉਹ ਲੋਡ ਕਰਨਾ ਪੈਣੇ ਆ।
ਹਾਂ, ਨਹੀਂ ਐਂ ਤਾਂ ਫਿਰ ਉੱਚੀ ਜਗ੍ਹਾ ਹੋਣੀ ਦੀ ਹੈ ਮੋਟਰ।
ਉਹ ਸੋਨੀ ਨੂੰ ਕਹਿਣਾ ਪੈਣਾ ਉਹ। ਹੈਂ?
ਜੈਕ ਚੁੱਕ ਲਵਾ ਕੇ ਦੂਏ ਲੋਟੇ,
ਜੈਕ ਨਾਲ ਹੋ ਜਾਂਦੀ, ਉਹਨਾਂ ਨੂੰ ਉਹ ਕਰਨਾ ਪੈਣਾ।
ਹਾਂ ਜੈਕ ਲਵਾ ਕੇ ਚਕਵਾ ਦੇਣੀ ਦੀ ਆਪਾਂ ਨੇ।
ਹਾਂ, ਜੈਕ ਨਾਲ ਕਰ ਦੇਣੀ, ਉਹਨਾਂ ਨੂੰ ਪਤਾ ਹੈ ਨਾ।
ਹਾਂ, ਵੈਸੇ ਸ- ਹੈ ਤਾਂ ਉੱਚੀ ਉਹ ਆਪਣੀ।
ਅੱਜ ਤਾਂ ਹੁਣ ਪਤਾ ਵੀ ਬੀਮ ਲੱਗਿਆ ਪਿਆ ਇੱਥੇ ਥੱਲੇ, ਬੀਮ ਨਾਲ ਚੱਕ ਹੋ ਜਾਣੀ ਬੀਮ ਕਰਕੇ।
ਹਾਂ, ਜੇ ਇੰਨੀ ਨਹੀਂ ਚੱਕਦੀ ਤਾਂ ਵੀ ਕੋਈ ਚੱਕਰ ਨਹੀਂ ਹੈ ਨਾ, ਕੋਈ ਦਰਵਾਜ਼ਾ ਛੋਟਾ ਹੋ ਜਾਣਾ।
ਮੈਂ ਤਾਂ ਇੰਨੇ ਵੀ ਤਾਂ ਬਹੁਤ ਫਰਕ ਹੋ ਜਾਂਦਾ, ਪਾਣੀ ਦੇ ਹੀ ਆ, ਪਾਣੀ ਦੇ ਉੱਪਰ ਕਰਕੇ ਹੀ ਆ।
ਹਾਂ, ਇਹਨਾਂ ਨਾਲ ਤਾਂ ਵੀ ਕਿਉਂਕਿ ਆਪਣੀ ਛੱਤ ਤਾਂ ਵਾਧੂ ਉੱਚੀ ਹੈ।
ਅਸਲਾ ਬਹੁਤ ਜਾਂ ਜੈਕ ਨਾਲ ਚੱਕ ਦੇਣੇ, ਸਾਰੇ ਚੱਕ ਹੋ ਜਾਣੇ, ਇਹਨਾਂ ਦੇ ਉੱਪਰ ਚੱਕ ਹੋ ਜਾਣੇ।
ਹਾਂ, ਥੋੜ੍ਹੀ ਛੋਟੀ ਉਹ ਤਾਂ ਸਾਰਾ ਚੱਕ ਹੋ ਜਾਣਾ। ਹਾਂ, ਮੈਂ ਕਹਿੰਦਾ ਚਕਵਾਏ ਦੀ ਹੈ ਨਾ ਦੋ ਤਿੰਨ ਫੁੱਟ ਤੱਕ, ਤਿੰਨ ਫੁੱਟ ਆਪਣਾ,
ਹਾਂ, ਮਿੱਟੀ ਇੱਧਰ ਹੈਗੀ, ਉਹ ਆਹੀ ਗਿਰ ਜਾਣੀ ਮਿੱਟੀ।
ਤਿੰਨ ਫੁੱਟ ਇੰਨਾ ਕੁ ਹੋ ਜਾਣਾ।
ਹਾਂ, ਦੋ ਤਿੰਨ ਨਹੀਂ
ਹਾਂ, ਇੰਨਾ ਨਾ ਇੰਨਾ ਹੀ ਪਾਣੀ ਵੜਿਆ ਤਾਂ ਆਪਣੇ ਅੰਦਰ।
ਬਾ, ਇੰਨਾ ਨਾ ਤਾਂ ਪਾਣੀ ਤਾਂ
ਨਾ ਨਾ ਇੰਨਾ ਇੰਨਾ ਵੜ ਗਿਆ ਤਾਂ। ਆਹ ਪਹਿਲੀ ਲਾਈਨ ਦੀ ਨਿਸ਼ਾਨੀ ਹੈ ਉਰੇ,
ਆਦੇ ਆਹੀ ਹੈਗੀ ਨਿਸ਼ਾਨੀ ਇੱਧਰ।
ਆਹ ਨਿਸ਼ਾਨੀ ਤੇ ਗਵਲੇ ਤੱਕ ਰਿਹਾ ਪਾਣੀ, ਮੈਂ ਕਹਿੰਦਾ ਉਰੇ ਉਰੇ ਤੱਕ ਬਾਹੀ।
ਹੂੰ, ਆਦੇ ਇੱਧਰ, ਆਦੇ ਆਦੇ ਆਦੇ
ਹਾਂ, ਉਹੀ ਪਾਣੀ ਦਾ ਨਿਸ਼ਾਨ ਹੈ ਇਹ।
ਨਿਸ਼ਾਨ।
ਇੰਨੀ ਇੰਨੀ ਚਕਾ ਦੇਣੀ ਤੀ ਉੱਚੀ।
ਹੂੰ,
ਮੈਂ ਸੁੱਕੇ ਗਿਆ ਬਰਸਾਂ ਨੇ
ਹੋਰ ਸੁੱਕ ਗਿਆ।
ਘੋਲੂਆ ਪਵਾ ਕੇ ਮੈਂ ਕਹਿੰਦਾ ਫੇਰ ਹੀਟਰ ਲਾ ਦਾਂਗੇ ਅੰਦਰ।
ਘੋਲ ਪਾ ਕੇ ਲੱਗੂਗਾ, ਕਿਹੜਾ ਹੋਣਾ ਨਾ ਲੋੜ।
ਹੁਣ ਤਾਂ ਮੈਂ ਚੱਲ ਰਹਿਣ ਦੇ।
ਕਿਆ
ਠੀਕ ਹੈ ਜੀ।
ਧੰਮਾ ਆਊਗਾ? ਧੰਮਾ।
ਤਾਂ ਮੈਨੂੰ ਬੁਲਾਇਆ, ਹਾਂ ਤਾਂ ਮੈਂ ਮਿਸਤਰੀ, ਮੈਂ ਕਿਹਾ ਚੱਲ ਕਰਦੀ ਕਰਾਂ ਜਾਂ ਕੋਈ ਨਹੀਂ ਆ ਜਾਊਂਗਾ ਮੈਂ।
ਅੱਛਾ, ਨਾ ਕਿਆ ਕਹਿੰਦਾ ਧੰਮਾ?
ਪਿੱਛੋਂ ਤਾਂ ਮੈਂ ਕਹਿੰਦਾ ਆ ਜਾਣਾ ਮੈਂ। ਤੇ ਬਾਕੀ ਪੇਂਟ ਉਹ ਪੇਂਟ ਰਹਿ ਗਿਆ ਇਹਦਾ।
ਹਾਂ, ਆ ਵੀ ਬਾ- ਇਹਨਾਂ ਨੂੰ ਵੀ ਉਹ ਵਧੀਆ।
ਹੂੰ
ਇਹਦਾ ਬਾਈ ਗੱਲ ਨੇ ਮੈਂ ਧੋਤਾ, ਗੰਦ ਪਿਆ ਤਾਂ ਮੈਂ ਪੁੱਛ ਕੇ ਦੇਖ ਬਾਈ ਨੂੰ।
ਤੋਤਾ।
ਮੁੜ ਕੇ ਆਏ ਨੇ, ਤਿੰਨ ਮਹੀਨੇ ਹੋ ਗਏ, ਕੋਈ ਨਹੀਂ ਆਇਆ ਉਰੇ।
ਹੂੰ,
ਆਉਂਦੇ ਤਾਂ ਹੈ ਕਿਤੇ ਵਿੱਚ ਨੂੰ ਮੈਂ ਵਿੱਚ ਹੀ ਗਿਆ।
ਨਹੀਂ, ਚਾਬੀ ਤਾਂ ਇੱਧਰ ਹੀ ਤੇ ਰਹਿੰਦੀ ਆ।
ਬਾਹਰ ਤਾਂ ਬੈਠ ਕੇ ਸਾਰੇ ਟੀਕੇ ਲਾਏ।
ਲੈ ਹੁਣ ਤਾਂ ਠੀਕ ਹੈ।
ਆਹੋ, ਬਾਹਰ ਹੀ ਤਾਂ।
ਮੈਨੂੰ ਸਾਰੀ ਸਟੋਰੀ ਦਾ ਪਤਾ ਲੱਗਦਾ ਵੀ ਕਿਹੜਾ ਆ ਕੇ ਗਿਆ ਉਰੇ,
ਲੈ
ਇਹ ਤਾਂ ਹੈ।
ਕਿਹੜਾ ਬੈਠ ਕੇ ਗਿਆ।
ਕੈਮਰਾ ਆਪਣਾ, ਕੈਮਰੇ ਲੈ ਗਏ।
ਹੂੰ, ਆਖ ਕੈਮਰਾ ਮੈਂ ਘਰ ਰੱਖਤਾ ਤਾ ਨਾ, ਲਾ ਦੇਣਾ ਉਰੇ ਲਿਆ ਕੇ, ਉਹ ਤਾਰ ਟੁੱਕਦੀ ਦੀ ਮੜੀ ਚੂਹੀ ਨੇ, ਇਹ ਲਾ ਦੇਣਾ ਇੱਥੇ, ਪਤਾ ਥੋੜੀ ਲੱਗਣ ਦੇਣਾ।
ਕੈਮਰੇ ਦੋ ਲਾ, ਇੱਕ ਇੱਥੇ ਲਾ। ਪਤਾ ਇੱਕ ਉਰੇ ਚਾਹੀਦਾ ਜ਼ਰੂਰੀ, ਪਤਾ ਲੱਗੂਗਾ ਵੀ ਕਿਹੜਾ ਆਉਂਦਾ ਕਿਹੜਾ ਜਾਂਦਾ।
ਹੁਣ ਅੰਦਰ ਕੈਮਰਾ ਲੱਗਿਆ ਹੋਇਆ, ਕਿਸੇ ਨੂੰ ਪਤਾ ਨਹੀਂ
ਉਹੀ ਤਾਂ ਗੱਲ ਆ ਨਾ, ਚੱਕਰ ਤਾਂ ਹੀ
ਇੱਕ ਇੱਥੇ ਲਾਉਣਾ ਬਾਈ, ਇੱਕ ਇੱਥੇ ਲਾਉਣਾ, ਇੱਕ ਇੱਧਰ ਲਾਉਣਾ।
ਲੱਗਦਾ ਕਿੱਥੇ ਲੱਗਿਆ ਉਹਦਾ, ਹੈ ਨਾ ਅੰਕਲ? ਹਾਂ, ਚਲ ਹੁਣ ਤਾਂ ਅੰਦਰ ਕੁਛ,
ਉੱਪਰ ਇੱਧਰ ਤੇ ਪਤਾ ਲੱਗੂ ਵੀ ਆਉਂਦੇ ਦਾ ਕਿਹੜਾ ਏ।
ਹੁਣ ਕਿਹੜੇ ਚੱਲ ਆਪਣੇ ਅੰਦਰ ਕੁਛ ਹੈਗਾ ਏ
ਉੱਪਰ ਤਾਂ ਨਵੇਂ ਲੱਗਣੇ ਘਰਾਂ ਉਰੇ, ਉਹ ਲੱਗ ਜਾਣੇ ਸਾਰੇ ਹੀ।
ਘਰਾਂ ਦਾ ਨਵਾਂ
ਬਾਈ ਵੀਰੇ,
ਇਹਦੇ ਚ ਕਿਆ ਲਾਇਆ ਭਾਈ?
ਹਾਂਜੀ
ਇਹ ਟਾਹਣੀਆਂ ਵੱਢ ਦਵਾਂ ਇਹ ਬ- ਬ-
ਭਾਈ
ਹਾਂ, ਵੱਢ ਦੋ ਇਹ ਤਾਂ।
ਵੱਢਦੇ ਨਾ ਫਿਰ ਉਹ ਦਰਖਤ ਯਾਰ।
ਭਾਈ ਆਹ ਆਹ ਵੱਢਦੇ ਜਿਹੜੀ ਜਿਹੜੀਆਂ ਨਾ ਇਹਦੇ ਨਾਲ ਲੱਗਦੀਆਂ ਨਾ, ਉਹ ਵੱਢਦੇ, ਪਰਲੀਆਂ ਨਾ ਵੱਢੀ ਜਿਹੜੀਆਂ ਇਹਦੇ ਨਾਲ
ਹਾਂ, ਮੇਰੀ ਉਹੀ ਸਲਾਹ ਯਾਰ।
ਇੱਕ ਸਿੱਧੀ ਖੜੀ ਰੱਖ ਲਓ ਬਸ ਕੱਲੀ, ਬਾਕੀ ਸਾਈਡਾਂ ਆਲੇ ਦੁਆਲੇ ਵੱਢ ਦੋ,
ਲੱਗਦੀਆਂ। ਹਾਂ, ਜਿਹੜੀਆਂ ਸਾਈਡਾਂ ਇਹਦੇ ਨਾਲ ਲੱਗਦੀਆਂ ਨਾ, ਉਹ ਵੱਢ ਦੇ।
ਉਹ ਵੱਢ ਦੋ।
ਆ ਦੇਖ ਯਾਰ, ਆਹ ਦਰਖਤ ਇੱਕਣੀ ਖਰਾਬ ਹੋ ਜਾਣੇ
ਉਹ ਜਿਕਣਾ ਹੁਣ ਇਹਦੀ ਜੜ ਘੁੰਮ ਕੇ ਜਿਹੜੀ ਇਹ ਸਿੱਧੀ ਜਾਂਦੀ ਆ ਰੱਖ ਲਓ, ਇੱਧਰ ਵੱਢ ਦੋ।
ਗੁੱਜਰ ਭਾਈ, ਇਹਦੇ ਚ ਕਿਆ ਲਾਇਆ?
ਹੈਂ।
ਇਹ ਚ ਕਿਆ ਲਾਇਆ?
ਇਹ ਚ ਲਾਉਣੀ ਆ, ਉਹ ਲਾਉਣਾ ਧਨੀਆ।
ਅੱਛਾ,
ਧਨੀਆ ਲਾਉਣਾ ਇਹ 'ਚ,
ਗਿੱਲ ਆ ਨਾ, ਇਹਨੇ ਗਿੱਲ ਕਰਕੇ
ਹਾਂ,
ਗਿੱਲ ਹਲੇ
ਮੈਂ ਮੈਂ ਚੱਲ ਚੜਾਤੀਆਂ, ਮੈਂ ਗਿੱਲ ਕਰਕੇ ਫਿਰ ਉਹ ਨਹੀਂ ਲਾਇਆ।
ਮੈਂ ਕਹਿੰਦਾ ਆਲੂ ਵੀ ਲਾ ਦਿੰਦਾ ਇੱਕ ਦੋ ਲਾਈਨਾਂ ਜੀਆਂ।
ਇੰਨਾ ਹੋ ਨਹੀਂ ਲੱਗਣਾ,
ਨਾ ਲਾ ਦੂੰਗਾ ਤਾਂ ਵੀ ਗਿਆ ਆਲੂ ਕਹੀ ਆਲੂ
ਜਗ੍ਹਾ ਵੀ ਚਾਹੀਦੀ ਆ ਹਲੇ, ਹੋਰ ਬਹੁਤ ਕੁਛ ਲਾਉਣਾ ਹਲੇ, ਆਪਾਂ ਨੇ ਪਿਆਜ਼ ਲਾਉਣੇ ਆ।
ਯਾਰ। ਜੇ ਤੁਸੀਂ ਪਨੀਰੀ, ਗੋਭੀ ਦੀ ਪਨੀਰੀ ਲਿਆਓ।
ਹਲੇ ਨਹੀਂ ਅੰਕਲ ਕਹਿੰਦੇ, ਹਲੇ ਥੋੜਾ ਟਾਈਮ ਆ।
ਉਹ ਗਾਹਾਂ ਬਾਈ ਹੁਣ ਨਹੀਂ ਲੱਗਣੀ ਉਹ, ਹੁਣ ਤਾਂ ਸੁੰਡੀ ਨੇ ਖਾ ਲੈਣੀ।
ਹੂੰ ਹਲੇ ਨਹੀਂ ਗੋਭੀ ਬੀਜ ਹੋਣੀ, ਗਾਹਾਂ ਬੀਜੂੰਗੀ ਹਲੇ।
ਫਿਰ ਕਹਾਂ ਲਾ ਦੂੰਗੇ।
ਅਸੀਂ ਚੱਲੇ ਅੱਜ ਮੰਡ ਗੁਰਦੁਆਰਾ ਸਾਹਿਬ, ਮੈਂ ਮੱਥਾ ਟੇਕ
ਅੱਛਾ ਜੀ,
ਹੋਰ ਗੁਰਦੁਆਰੇ ਜਾਣਾ ਹੈ, ਮੱਥਾ ਟੇਕ ਆਈਏ, ਸੰਗਰਾਂਦ ਅੱਜ।
ਆਈਏ ਅੱਜ ਸੰਗਰਾਂਦ ਵੀ,
ਚਲੋ ਵਧੀਆ ਗੱਲ ਹੈ ਜੀ, ਵਧੀਆ ਗੱਲ ਹੈ।
ਉਹ ਟੇਕ ਗਈ ਮੱਥਾ।
ਇੱਕ ਮੇਰੀ ਸਰਫਰ ਸਾਬਣ ਨਾ ਭੁੱਲੀ।
ਉਹ ਮੈਂ ਆਉਣ ਲੱਗੇ ਲਿਆਉਣਾ ਹੁਣ।
ਤੂੰ ਪਤਾ ਗੱਲ ਜਾਏ ਫਿਰ ਬਹਿਨ ਇਹਨੇ ਧੋ ਦਵਾਂ ਯਾਰ, ਗੰਦ ਬਣਦਾ, ਮੈਨੂੰ ਤਾਂ ਸਹੀ ਸ਼ਰਮ ਆਉਂਦੀ ਉਰੇ ਹੁਣ।
ਸਾਰਾ ਕੁ ਬਾਈ ਅੰਦਰੇ ਰੱਖਦੀ, ਕੋਈ ਚੀਜ਼ ਬਾਹਰ ਨਹੀਂ ਪਾਈ ਹੋਵੇ।
ਹਾਂ
ਮੈਂ ਬਾਹਰ ਪੈ ਪੈਂਦਾ ਉਰੇ ਰਾਤ ਨੂੰ,
ਰਾਤ ਨੂੰ ਉਰੀ ਪੈਂਦਾ
ਬਸ ਠੀਕ ਆ।
ਮੈਂ ਉਰੀ ਪੈਂਦਾ, ਉਹ ਦਰਵਾਜ਼ਾ ਖੁੱਲ੍ਹਾ ਹੀ ਹੁੰਦਾ ਮੇਰਾ।
ਕਾ ਪੀੜੇ ਸੱਟ ਪਰ
ਉੱਪਰ ਤਾਂ ਨਹੀਂ ਪੈਂਦਾ ਕੋਈ?
ਉੱਪਰ ਭਈਏ ਜਾਂਦੇ,
ਨਹੀਂ, ਉੱਪਰ ਭਈਏ ਪੈਂਦੇ ਆ, ਭਈਏ
ਹੈਂ, ਉਹਨੂੰ ਕਹ ਸਫਾਈ ਕਰਦੇ ਉੱਪਰ ਸਾਰੀ।
ਭਈਆ ਪੈਂਦੇ
ਨਾ ਉੱਪਰ ਤਾਂ ਉਹਨੇ ਅੰਦਰ ਰੱਖਿਆ ਹੋਇਆ ਸਾਫ ਜਿਹਾ।
ਸਾਫ ਆ। ਹੁਣ ਭਿੰਡਾਂ ਲੱਗੀਆਂ ਤੇ ਭਿੰਡਾਂ ਫੂਕ ਕੇ ਗਿਆ ਮੇਰੇ ਕੋਲ ਤੇ ਗਿਆ, ਜਿਹੜੀਆਂ ਉੱਪਰ ਹੁੰਦੇ
ਕਿਹੜੇ ਪਿੰਡ ਕਿੱਥੇ
ਆ ਠੀਕ ਆ।
ਦਰਖਤ
ਪੀਲੀਆਂ ਪੀਲੀਆਂ
ਲੱਗ ਜਾਂਦੀਆਂ ਹੈ?
ਅੰਦਰ ਅੰਦਰ
ਅੰਦਰ ਲੱਗ ਜਾਂਦੀਆਂ।
ਫੂਕ ਕੇ ਗਿਆ ਉਹ।
ਪੀਲੀਆਂ ਪਿੰਡਾਂ
ਅੱਛਾ,
ਬਾਈ ਆ ਵੀ ਤਾਰਦੇ, ਉਹਦੇ ਸਾਲੇ ਗੰਦ ਜਿਹਾ ਪਿਆ ਹੋਇਆ ਨਾ, ਉਹ ਨਾ ਤਾਰੀ, ਉਹ ਆਲਣਾ ਜਾ
ਇਹ ਵੀ ਲਾਠੀਆਂ ਤੋੜ ਚੱਲ ਨਾ, ਉਹ ਤਾਂ ਕੱਦਾ ਉਹ ਤਾਂ ਖਾ ਹੁਣ ਨਹੀਂ ਆਉਂਦੀ ਚਿੜੀ।
ਆਈ ਨੀ
ਨਹੀਂ ਉਹ ਲੰਘ ਗਈ ਹੁਣ, ਹੁਣ ਨਹੀਂ ਆਉਂਦੀ ਉਹ, ਹੁਣ ਤੋੜ ਕੇ ਛੱਡ ਦੇਣਾ ਆਪਾਂ ਨੇ। ਹੂੰ ਹੁਣ ਮਾੜਾ ਮੋਟਰਬਾਜੀ ਲੱਗਣ ਲੱਗਿਆ ਸਫਾਈ ਦੇ ਨਾਲ।
ਇਹ ਸ-
ਬਾਈ, ਸਫਾਈ ਬਿਨਾਂ ਕਾਸੇ ਚ ਨਹੀਂ।
ਹਨਾ
ਇੱਕ ਆਏ ਨਾ ਉਰੇ
ਲੱਗਿਆ ਹੋਇਆ ਤੇ ਸਾਜਰੇ ਉੱਠ ਗਏ।
ਹੈ
ਬਾਈ, ਅਸੀਂ ਆਉਂਦੇ ਤੇ ਉਹ ਬਾਈ
ਪਹਿਲਾਂ ਮੈਂ ਉੱਧਰ ਉਹਦੇ ਪੱਤਾ ਲੀੜਾ ਸਾਰਾ ਕੱਖ ਕੰਡਾ ਸਾਰਾ ਸਾਫ਼ ਕਰਿਆ।
ਹੈ
ਇਹ ਵੀਰ ਉਰੇ ਪਤਾ ਕਿਆ ਤਾ, ਉਰੇ ਆ ਬੂਟੇ ਹੋਤੀਆਂ ਬੇਲਾਂ ਬੇਲਾਂ ਗੱਲ ਲੁਕਿਆ ਪਿਆ ਤਾ ਜੀ, ਲੱਗਦਾ ਨਹੀਂ ਨਾ ਤੇਰੇ ਵਰਗਾ ਬੰਦਾ ਦਾ ਕੋਈ ਉਰੇ।
ਹਾਂ
ਹੂੰ
ਹੁਣ ਸਫਾਈ ਤਾਂ ਹੈਗੀ ਆ, ਇੰਨਾ ਮੱਛਰ ਦਾ ਬਾਈ।
ਬਾਈ, ਰਾਖੀ ਰਾਖੀ ਕਰਨਾ ਬਹੁਤ ਫਰਜ਼ ਹੈ, ਰਾਖੀ ਕਰਨਾ ਸਾਡਾ ਫਰਜ਼ ਹੈ।
ਬਾਈ ਆ ਬੂਟੀ ਵਿੱਚ ਨਾ, ਜਿਹੜੀ ਆ ਬੂਟੀ ਆ, ਇਹ ਮੱਛਰ ਬਹੁਤ ਆ, ਬੈਠਣ ਨਹੀਂ ਤਾਂ ਦਿੰਦਾ, ਪੱਖੇ ਥੱਲੇ ਵੀ ਨਹੀਂ ਤਾਂ ਬੈਠਣ ਦਿੰਦਾ।
ਮੱਛਰ ਤਾਂ
ਹਾਂ ਹੁਣ ਠੀਕ ਹੈ ਸਾਫ ਸਫਾਈ ਚ ਹੈ ਨਾ।
ਹੁਣ ਪਤਾ ਗੱਲ ਆਏ ਆ, ਹੁਣ ਤੇ ਜ- ਮੈਨੂੰ ਆਪ ਕੰਮ ਆਹ ਇੱਥੇ ਕੱਖ ਕਿੰਨਾ ਦਾ ਗਲਿਆ ਪਿਆ ਦਾ ਕੱਖ ਸਾਰਾ ਵੱਢਿਆ।
ਕਹਿੰਦੇ ਸਾਡੇ ਨਾਲ ਤਾਂ ਕਹਿੰਦੇ ਸਾਡੇ ਨਾਲ ਤਾਂ ਕੁੱਤਾ ਵੀ ਚੰਗਾ ਜਿਹੜਾ ਪੂੰਛ ਮਾਰ ਕੇ ਬੈਠਦਾ।
ਉਹੀ ਤਾਂ ਗੱਲ ਇਹ ਤਾਂ ਹੈ ਹੀ ਆ ਨਾ, ਸਹੀ ਗੱਲ ਆ। ਫਿਰ ਜੇ ਜੇ ਸਾਫ਼ ਹੀ ਨਹੀਂ ਕਰਨਾ ਫਿਰ ਤਾਂ ਕੁੱਤੇ ਕੁੱਤੇ ਨਾਲ ਵੀ ਮਾੜੇ ਆ।
ਹਾਂ ਹਾਂ, ਉਹੀ ਤਾਂ ਗੱਲ ਹੈ।
ਹੁਣ ਸਾਨੂੰ ਪਤਾ ਇੱਥੇ ਦੋ ਬ- ਇਹ ਤੁਸੀਂ ਨਹੀਂ ਆਏ, ਤੁਸੀਂ ਨਾ ਆਉਂਦੇ ਹੋਰ ਆ ਜਾਂਦਾ।
ਮੈਨੂੰ ਨਹੀਂ ਪਤਾ ਭਾਈ, ਉਹਦਾ ਮੰਜਾ ਮੰਜਾ ਪਿਆ ਤਾਂ ਟੁੱਟਿਆ ਪਿਆ, ਇੱਥੇ
ਮੰਜਾ ਤੋੜਦਾ
ਢੇੜ ਤਾਂ ਮੈਂ ਅੱਜ
ਗੰਦੇ ਗੰਦ ਆ, ਗੰਦੇ ਗੰਦ ਪਿਆ ਤਾਂ ਉਰੇ
ਵਧੀਆ, ਮੈਂ ਲਿਆਉਂਗਾ ਦੋਣ ਇਹਦੀ ਕੋਈ ਵਧੀਆ
ਡੇਢ ਡੇਢ ਤਾਂ ਮੈਂ
ਬਾਣ ਤਾਂ ਆ ਜਾਣਾ।
ਬਾਣ ਲਿਆਉਂਗੇ।
ਐਂ ਕਰੂੰਗੇ, ਉੱਥੇ ਨਾ ਮੰਜਾ ਚੱਕ ਕੇ ਲੈ ਜੂਗੇ, ਉੱਥੇ ਮੀਤੇ ਦੇ ਘਰ ਵਾਲੇ ਦੇ ਦਿਓ ਪੰਜਾਹ ਰੁਪਈਏ, ਬਸ ਬਣਵਾ ਲਓ ਉੱਥੇ।
ਆਹੋ ਬਸ।
ਹੋਰ ਵਧੀਆ ਬੱਚਾ, ਤਿੰਨ ਕੁ ਕਿੱਲੋ ਪਾਣ ਲੱਗਦਾ ਮੇਰੇ ਖਿਆਲ ਚ
ਬਣਾ ਲਓ ਤੇ। ਹੋਰ ਹੋਰ
ਬਾ ਘਰਾਂ ਪਿਆ ਹੀ ਮੇਰੇ
ਮੰਜੇ ਨੂੰ। ਬਸ ਫਿਰ ਉਹੀ ਉਹਨੂੰ ਕਹਿੰਦੇ
ਦੂਆ ਪਿਆ ਜਿਹੜਾ ਆਪ ਹੱਥਾਂ ਨਾਲ ਬੁਣੇ ਕਰਦੇ ਹੁੰਦੇ।
ਬਾਣ।
ਹਾਂ,
ਚਲੋ ਉਹ ਉਹਦੇ
ਕੱਪੜਿਆਂ ਵਾਲਾ।
ਕੱਪੜੇ ਵਾਲਾ, ਪਰ ਉਹ ਗੰਦਾ ਬਹੁਤ ਹੋ ਜਾਂਦਾ ਨਾ, ਜਿਹੜਾ ਆਪਣਾ ਅੰਦਰ ਮਿੰਜਾ ਦੂਆ ਛੋਟੀ ਮਿੰਜੀ ਹੋਈ ਉਦਾਂ ਦਾ
ਹਾਂ, ਗੰਦਾ ਹੋਣਾ ਫਿਰ ਉਹ ਤਾਂ।
ਹੈ।
ਧੋਣਾ ਪੈਣੀ ਆ ਉਹ ਬਾਣ ਫਿਰ।
ਨਾ ਨਾ, ਬਾਣ ਤਾਂ ਸਾਫ਼ ਪਿਆ,
ਲੈ
ਬਸ ਫਿਰ ਤਾਂ ਠੀਕ ਆ,
ਬਾਣ ਤਾਂ ਐਨ ਸਾਫ਼ ਪਿਆ, ਕਿਉਂਕਿ
ਫਿਰ ਤਾਂ ਠੀਕ ਆ।
ਫਿਰ ਠੀਕ ਆ, ਫਿਰ ਤਾਂ ਕੋਈ ਚੱਕਰ ਨਹੀਂ।
ਮੇਰੀ ਦਾਦੀ ਨੇ ਵੱਟ ਕੇ ਰੱਖੇ ਵੇ ਕਾਫੀ
ਫਿਰ ਤਾਂ ਉਹਨੂੰ ਕਹਿ ਦੇਵੇ,
ਆਹ ਪੰਜਾਹ ਰੁਪਈਏ ਨਹੀਂ,
ਉਹ।
ਮੀਤ ਮਹਿਰਾ ਨੂੰ ਕਹਿ ਦੇਵੇ, ਉਹਨਾਂ ਦਾ ਬਣ ਦੇਣਾ।
ਪੰਜਾਹ ਨਹੀਂ ਸੌ ਲੈ ਲੂ ਵਿਚਾਰੀ।
ਆਹੋ,
ਹੂੰ,
ਉਹਨੂੰ ਕਹਿੰਦਾ ਸਾਡੀ ਮੋਟਰ ਵਾਸਤੇ ਮੰਜਾ ਬੁਣਨਾ ਬਸ।
ਬੁਣ ਦੇਣਾ ਉਹਨਾਂ ਨੇ।
ਇੱਕ ਨਾ ਉਹਨੂੰ ਬੈ- ਉਹ ਲਿਆਈ ਬ- ਬਰੀਕ ਬੈ ਬੈ ਉਹ ਰੱਸੀ ਜੀ।
ਠੀਕ ਠੀਕ ਠੀਕ, ਸਮਝ ਗਏ।
ਹਮ, ਫਿਰ ਨਾ ਉਹਦੀ ਉਹ ਆਹ ਇੱਥੇ ਉਹ ਪਈ ਹੋਈ
ਹੂੰ,
ਉਹ ਤਾਂ ਪਾਉਣੀ ਆ।
ਦੌਣ ਪਾਉਣੇ ਨੂੰ ਮੋਟੀ।
ਹਾਂ,
ਚੱਲ ਬਾਕੀ ਠੀਕ ਹੈ, ਚੱਲੀਏ ਫਿਰ ਜੱਟ।
ਚੱਲ।
ਪਿੱਛੇ ਦਿਖਾ ਦੀ ਇੱਕ ਵਾਰ ਬੂਟੇ।
ਅੱਜ ਕਰਤੀ ਉਹ ਜੁਗੜਾ ਕੁੱਤਿਆਂ ਦੀ ਕਰਤਾ ਮੈਂ ਸਾਫ ਸਾਰਾ ਹੀ।
ਬਸ ਠੀਕ ਹੈ। ਤੇ ਪਿਛਲੇ ਪਾਸੇ ਵੀ ਆਪਣੇ ਐਨ ਹੁਣ ਇਹਦੀ ਵੀ ਕਟਿੰਗ ਜੀ ਕਰਕੇ ਚੌਰਸ ਜਿਹਾ ਕਰ ਦੇਣਾ ਇੱਧਰ ਵੀ। ਆਹ ਸਾਈਡ ਨਹੀਂ ਲਾਏ ਸੀਗੇ, ਆਹ ਸਾਈਡ ਲੱਗੇ ਹੋਏ ਤੇ ਬੂਟੇ ਜਿਹੇ ਲਾਏ, ਪਤਾ ਨਹੀਂ ਕਿਆ ਲਾਏ ਵੇ ਆ, ਉੱਦਾਂ ਹੀ ਉੱਗਿਆ ਸ਼ਾਇਦ। ਪਪੂਲਰਾਂ ਦੀ ਛਟੀਆਂ ਨਹੀਂ ਲਾਈਆਂ ਹੋਈਆਂ ਹੋਣੀਆਂ ਛੋਟੀਆਂ ਛੋਟੀਆਂ। ਤੇ ਪਿੱਛੇ ਤਾਂ ਆਪਣੇ ਬਾਈ ਤਿੰਨ ਬੂਟੇ ਗਿਰ ਗਏ। ਬਾਕੀ ਕਾਰ ਲਾਈਨ ਟੇਢੀ ਹੋਈ ਵੀ ਥੋੜ੍ਹੀ ਜਿਹੀ। ਬਾਕੀ ਤਾਂ ਆਪਣੇ ਐਨ ਲੋਟ ਆ ਸਾਰੇ। ਤੇ ਇੱਕ ਉਹ ਗਿਰਿਆ ਪਿਆ, ਇੱਕ ਆਹ ਟੇਢਾ ਹੋ ਗਿਆ, ਇਹਦਾ ਸੁੱਕ ਗਿਆ। ਉਹ ਥੋੜ੍ਹਾ ਜਿਹਾ ਹਰਾ ਹਰਾ ਹੋਣ ਲੱਗ ਗਿਆ। ਤਾਂ ਹੁਣ ਮੈਂ ਧੁੱਪੇ ਵਧੀਆ ਲੱਗਦੀ, ਹੁਣ ਮੀਂਹ ਨਹੀਂ ਵਧੀਆ ਲੱਗਦਾ ਜ਼ਿਆਦਾ। ਇਹ ਦੇਖ ਲਓ, ਤਿੰਨ ਮਹੀਨੇ ਹੋ ਚਲੇ ਤੇ ਮੀਂਹ ਪਈ ਜਾਂਦਾ ਨਾ ਮੀਂਹ। ਹੁਣ ਧੁੱਪ 'ਚ ਆ ਕੇ ਮਾੜਾ ਮੋਟਾ ਜੀ ਲੱਗਦਾ। ਲੈ ਬਈ, ਆਹ ਦੇਖੋ, ਇਹਦਾ ਹਰਾ ਤਾਂ ਹੋਣ ਲੱਗ ਗਿਆ, ਪਰ ਇਹ ਜੇ ਖੇਤ 'ਚ ਗਿਰਿਆ ਬੰਦਾ ਫੇਰ ਤਾਂ ਕੋਈ ਚੱਕਰ ਨਹੀਂ। ਤਾਂ ਹੁਣ ਗਿਰਿਆ ਵਾ ਪਈ ਰਸਤੇ 'ਚ ਗਿਰਿਆ ਵਾ ਇਹ, ਤਾਂ ਵੀ ਵੇਚ ਦੇਣੇ। ਉਹ ਤਾਂ ਸੁੱਕਣ ਲੱਗ ਗਿਆ, ਉਹ ਤਾਂ ਸੁੱਕਣ ਲੱਗ ਗਿਆ। ਇਹ ਗਿੱਲਾ ਹਲੇ, ਇਹ ਮਤਲਬ ਹਰਾ ਹੀ ਆ। ਦੇਣੇ ਨਾਲ ਇਹ ਵੀ ਗੇਰ ਲਿਆ ਇੱਕ। ਤੇ ਚਲੋ ਜੀ, ਹੁਣ ਆਪਾਂ ਕਰਦੇ ਵੀਡੀਓ ਬੰਦ। ਤੇ ਮੈਨੂੰ ਦੱਸਿਓ ਕਿ ਆਪਾਂ mahal vlog ਪਾ ਵੀ ਵੀਡੀਓ ਪਾ ਦੇ ਕਰੀਏ, ਕਮੈਂਟਾਂ 'ਚ ਦੱਸ ਦਿਓ। ਤੇ ਤੇ ਮਿਲਦੇ ਹੁਣ ਕਿਸੇ ਅਗਲੇ ਵਲੋਗ 'ਚ। ਓਕੇ, ਬਾਏ ਬਾਏ, ਚੰਗਾ ਜੀ।